ਹਾਂਜੀ ਭਾਜੀ, ਕੀ ਨਾਮ ਆਪਣਾ?
ਰਵਿੰਦਰ ਸਿੰਘ ਬਜੀਦਪੁਰ ਜੀ, ਜ਼ਿਲ੍ਹਾ ਮੋਹਾਲੀ ਜੀ।
ਅਹ ਕਿਹੜੀ ਸੰਸਥਾ ਵੱਲੋਂ ਜਿਹੜਾ ਅੱਜ ਜਿਹੜਾ ਇਹ ਲਗਾਇਆ ਗਿਆ ਜੀ?
ਇਹ ਸਾਡੇ ਲੋਕ ਹਿੱਤ ਮਿਸ਼ਨ ਬੀਕੇਯੂ ਪੰਜਾਬ, ਇਸ ਸੰਸਥਾ ਵੱਲੋਂ ਹਰ ਤਰ੍ਹਾਂ ਦੀਆਂ ਸੇਵਾਵਾਂ ਪੰਜਾਬ ਦੇ ਵਿੱਚ ਤੇ ਬਾਹਰੀ ਸੂਬਿਆਂ ਵਿੱਚ ਨਿਭਾਈਆਂ ਜਾਂਦੀਆਂ ਨੇ, ਭਾਵੇਂ ਉਹ ਧਾਰਮਿਕ ਤੌਰ ਤੇ ਨੇ, ਹੋਰ ਧੱਕੇਸ਼ਾਹੀਆਂ ਦੇ ਖਿਲਾਫ ਹੈ ਜਾਂ ਮਾਰੂ ਆਫਤਾਂ ਦੇ ਸਮੇਂ। ਜਿਵੇਂ ਕਰੋਨਾ ਸਮੇਂ ਵੀ ਵੱਖ-ਵੱਖ ਸੇਵਾਵਾਂ ਨਿਭਾਈਆਂ ਸੀ, ਹੁਣ ਵੀ ਲੋੜਵੰਦਾਂ ਦੇ ਉੱਧਰ ਖੇਤਰ ਦੇ ਵਿੱਚ ਸੇਵਾਵਾਂ ਜਾਰੀ ਨੇ। ਇਸੇ ਤਰ੍ਹਾਂ ਹੜ੍ਹਾਂ ਦੇ ਦਰਮਿਆਨ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਭਾਵੇਂ ਉਹ ਤਰਨਤਾਰਨ ਹੈ, ਫਿਰੋਜ਼ਪੁਰ ਹੈ, ਉਹਦੇ ਨਾਲ ਹੀ ਗੁਰਦਾਸਪੁਰ ਹੈ, ਫਾਜ਼ਿਲਕਾ ਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਪ੍ਰਭਾਵਿਤ ਖੇਤਰਾਂ ਵਿੱਚ ਸਾਡੀ ਟੀਮ ਨੇ ਜਾ ਕੇ ਰੈਸਕਿਊ ਦਾ ਕੰਮ ਕੀਤਾ।
ਫਾਜ਼ਿਲਕਾ,
ਪਹਿਲਾਂ ਪ੍ਰਭ ਆਸਰਾ ਨਾਲ ਮਿਲ ਕੇ ਉਹਨਾਂ ਨੂੰ ਕਿਸ਼ਤੀਆਂ ਰਾਹੀਂ ਬਾਹਰ ਕੱਢਣ ਦਾ ਕੰਮ ਸੀ। ਉਸ ਤੋਂ ਬਾਅਦ ਰਾਸ਼ਨ ਦੀਆਂ ਕਿੱਟਾਂ ਸੀ ਪਿੰਡ-ਪਿੰਡ ਤਿੰਨ ਟਰੱਕ ਭਰ ਕੇ ਉਹ ਪਹੁੰਚਾਈਆਂ ਤੇ ਹੁਣ ਜਿਹੜੀਆਂ ਨੇ ਖੇਤ ਤਿਆਰ ਹੋ ਚੁੱਕੇ ਨੇ, ਇਸ ਦੇ ਲਈ ਬਿਜਾਈ ਦਾ ਕੰਮ ਸ਼ੁਰੂ ਹੋ ਚੁੱਕਾ। ਸੋ ਕਣਕ ਦਾ ਬੀਜ, ਉਹਦੇ ਨਾਲ ਨਾਲ ਖਾਦ ਅਤੇ ਡੀਜ਼ਲ ਦੇ ਲਈ ਵਿੱਤੀ ਸਹਾਇਤਾ ਨਾਲ ਦਿੱਤੀ ਜਾ ਰਹੀ ਹੈ। ਸੋ ਅੱਜ ਤਰਨ ਤਾਰਨ ਦੇ ਜਿੱਲੋਕੇ ਪਿੰਡ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਦੇ ਲੋੜਵੰਦ ਜਿੰਨੇ ਵੀ ਪਿੰਡ ਦੇ ਕਿਸਾਨ ਨੇ, ਉਹ ਸਾਰਿਆਂ ਦੀ ਜ਼ਮੀਨਾਂ ਦੇ ਆਧਾਰਿਤ ਪੂਰੇ ਪੂਰੇ ਜਿੰਨੀ ਜਿੰਨੀ ਵੀ ਜ਼ਮੀਨ ਹੈ, ਉਨੀ ਉਨੀ ਕਣਕ ਦਾ ਬੀਜ ਉਹਨਾਂ ਨੂੰ ਦਿੱਤਾ ਜਾ ਰਿਹਾ, ਵਿੱਤੀ ਸਹਾਇਤਾ ਵੀ ਦਿੱਤੀ ਜਾ ਰਹੀ ਹੈ। ਸਾਰੀ ਟੀਮ ਪਹੁੰਚ ਕੇ ਪਿੰਡ ਵਾਸੀਆਂ ਨੂੰ ਇਸ ਸਮੇਂ ਜਿਹੜਾ ਬੀਜ ਹੈ ਉਹ ਤਕਸੀਮ ਕਰ ਰਹੀ ਹੈ। ਰਲ ਮਿਲ ਕੇ ਇਹ ਮਾਨਵਤਾ ਦੇ ਆਧਾਰ ਤੇ ਸੇਵਾ ਦਾ ਫਰਜ਼ ਨਿਭਾਇਆ ਜਾ ਰਿਹਾ ਜੀ।
ਠੀਕ ਹੈ ਜੀ। ਤਾਂ ਕੀ ਕਹਿਣਾ ਚਾਹੁੰਦੇ ਸਮਾਜ ਸੇਵੀ ਸੱਜਣਾਂ ਨੂੰ, ਜਿਹੜਾ ਇਹਨਾਂ ਤੱਕ ਪਹੁੰਚ ਹੋਰ ਵੀ ਹੋ ਸਕੇ, ਤਾਂ ਕੀ ਕਹਿਣਾ ਚਾਹੁੰਦੇ ਹੋ, ਅਪੀਲ ਕੀ ਕਰਨਾ ਚਾਹੁੰਦੇ ਹੋ?
ਦੇਖੋ, ਬਹੁਤ ਸਾਰੇ ਸਮਾਜ ਦਰਦੀ ਜਿਹੜੇ ਲੱਗੇ ਹੋਏ ਨੇ ਜਾਂ ਪਹਿਲਾਂ ਵੀ ਸੇਵਾਵਾਂ ਨਿਭਾਈਆਂ, ਬਹੁਤ ਚੰਗੀ ਗੱਲ ਹੈ। ਹੁਣ ਜ਼ਿਆਦਾ ਲੋੜ ਹੈ ਇਹਨਾਂ ਨੂੰ ਆ ਕੇ ਜਿਹੜੀ ਆਪਾਂ ਸਹਾਇਤਾ ਦਈਏ, ਪਰ ਸੇਵਾ ਦੇ ਨਾਂ ਤੇ ਸਰਕਾਰਾਂ ਦੀ ਤਾਂ ਆਪਾਂ ਗੱਲ ਨਾ ਕਰੀਏ। ਮੈਂ ਇਹ ਵੀ ਕਹਾਂਗਾ, ਕਈ ਬਹੁਤ ਸਾਰੇ ਗਾਇਕ ਵੀ ਕੰਮ ਕਰ ਰਹੇ ਨੇ ਜਾਂ ਹੋਰ, ਪਰ ਕਈ ਵੱਡੇ ਵੱਡੇ ਗਾਇਕ ਬੋਰਡ ਤਾਂ ਲਾ ਗਏ ਨੇ, ਮੁੜ ਨਜ਼ਰ ਨਹੀਂ ਆਏ। ਸੋ ਇਹਨਾਂ ਦਾ ਸ਼ੋਸ਼ਣ ਨਾ ਕੀਤਾ ਜਾਵੇ, ਗੱਲ ਉਨੀ ਕਰੀਏ, ਕਮਿਟਮੈਂਟ ਉਨੀ ਕਰੀਏ ਜਿੰਨਾ ਕਰ ਸਕਦੇ ਹਾਂ। ਭਾਵੇਂ ਅਸੀਂ ਥੋੜਾ ਦਈਏ, ਕੁਝ ਘਰਾਂ ਨੂੰ ਦਈਏ, ਇੱਕ ਪਿੰਡ ਨੂੰ ਦਈਏ, ਜਿੰਨੀ ਕੁ ਸੇਵਾ ਕਰ ਸਕਦੇ ਹਾਂ ਉਹਨੂੰ ਪੂਰਾ ਨਿਭਾਈਏ। ਇਹ ਨਾ ਹੋਵੇ ਕਿ ਇੱਥੇ ਬੋਰਡ ਲੱਗਿਆ ਵਾ, ਪਿੰਡ ਦੇ ਬਾਹਰ ਕੋਈ ਹੋਰ ਸਮਾਜ ਦਰਦੀ ਵੀ ਨਾ ਆਵੇ, ਤੁਸੀਂ ਵੀ ਨਾ ਪਹੁੰਚੋ, ਇਸ ਤੇ ਵਾਂਝੇ ਨਾ ਰਹਿ ਜਾਣ। ਸੋ ਇਹਨਾਂ ਦੇ ਨਾਲ ਜਿੰਨਾ ਵਾਅਦਾ ਦਾਅਵਾ ਆਪਾਂ ਕੀਤਾ ਹੁਣ ਤੱਕ ਉਹ ਨਿਭਾਈਏ। ਸਮਾਰੇ ਸਮਾਜ ਦਰਦੀ ਵੀਰਾਂ ਨੂੰ ਬੇਨਤੀ ਹੈ ਕਿ ਆਓ ਰਲ ਮਿਲ ਕੇ ਇਸ ਵਿਪਤਾ ਦੀ ਘੜੀ ਵਿੱਚ ਜਿਹੜਾ ਅੰਨਦਾਤਾ ਹੋਰਾਂ ਨੂੰ ਦਾਨ ਕਰਦਾ ਸੀ, ਜੇ ਅੱਜ ਉਹਨਾਂ ਤੇ ਇਹ ਸਮਾਂ ਆਇਆ, ਉਹਨੂੰ ਬਾਹਰ ਕੱਢਣ ਦੇ ਲਈ ਆਪਾਂ ਸਾਰੇ ਹੀ ਮਿਲ ਕੇ ਸਹਾਇਤਾ ਕਰੀਏ ਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਗੁਰਮੀਤ ਸਿੰਘ ਛਾਂਟੂ, ਪ੍ਰਧਾਨ ਕਾਰਜਕਾਰੀ ਪ੍ਰਧਾਨ ਲੋਕ ਹਿੱਤ ਮਿਸ਼ਨ।
ਹਾਂਜੀ, ਤਾਂ ਅੱਜ ਅਹ, ਜਿਹੜਾ ਇੱਥੇ ਪਹੁੰਚੇ ਪਿੰਡ ਜੱਲੋਕੇ ਦੇ ਵਿੱਚ, ਤਾਂ ਪਹਿਲੋਂ ਵੀ ਤੁਸੀਂ ਆਏ ਸੀ, ਤਾਂ ਅੱਜ ਵੀ ਜਿਹੜਾ ਬੀਜ ਜਿਹੜਾ ਕਿਸਾਨਾਂ ਨੂੰ ਜਿਹੜਾ ਵੰਡਿਆ ਜਾ ਰਿਹਾ, ਕੀ ਕਹਿਣਾ?
ਭਾਜੀ, ਗੱਲ ਇੱਦਾਂ ਹੈ, ਜਿਹੜਾ ਉਰੇ ਹੜ੍ਹਾਂ ਦੀ ਪ੍ਰਕੋਪ ਹੋਇਆ, ਉਹ ਹੜ੍ਹਾਂ ਨੂੰ ਦੇਖ ਕੇ ਪਹਿਲਾਂ ਵੀ ਅਸੀਂ ਇਹਨਾਂ ਕੋਲ ਆਏ ਸੀ ਰਾਸ਼ਨ ਵਗੈਰਾ ਲੈ ਕੇ। ਇਹ ਲੋਕ ਹਿੱਤ ਮਿਸ਼ਨ ਸਾਡਾ ਮਤਲਬ ਉੱਥੇ ਵੀ ਸਾਰਾ ਜਿਹੜੀਆਂ ਸਮਾਜਿਕ ਧਾਰਮਿਕ ਤੌਰ ਤੇ ਅਸੀਂ ਵਿਚਰਦੇ ਹਾਂ ਤੇ ਮਤਲਬ ਸਾਨੂੰ ਪਤਾ ਲੱਗਿਆ ਆ ਕੇ ਫਿਰ ਇਹਨਾਂ ਨਾਲ ਭਾਜੀ ਉਹਨਾਂ ਨਾਲ ਗੱਲ ਹੋਈ ਦੁਬਾਰਾ, ਫਿਰ ਅਸੀਂ ਇਹਨਾਂ ਲਈ ਆਹ ਜਿਹੜਾ ਕਣਕ ਦਾ ਬੀਜ ਹੈ ਉਹ ਅਸੀਂ ਲੈ ਕੇ ਅੱਜ ਆ ਰਹੇ ਹਾਂ ਤੇ ਉਹਨਾਂ ਨੂੰ ਨਾਲ ਦੇ ਰਹੇ ਹਾਂ ਤੇ ਕੁਛ ਮਤਲਬ ਮਤਲਬ ਵਿੱਤੀ ਸਹਾਇਤਾ ਤਾਂ ਕਿ ਜੋ ਡੀਜ਼ਲ ਵਗੈਰਾ ਜਾਂ ਰੇਹ ਵਗੈਰਾ ਦਾ ਜਿਹੜਾ ਉਹ ਨਾਲ ਕਰ ਸਕਣ।
ਤਾਂ ਹੋਰ ਵੀ ਸਮਾਜ ਸੇਵੀ ਸੱਜਣਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਵੀ ਜਿਸ ਤਰ੍ਹਾਂ ਹੜ੍ਹ ਤੋਂ ਪ੍ਰਭਾਵਿਤ ਕਈ ਕਿਸਾਨ ਨੇ, ਕਈ ਤਾਂ ਅਹ, ਬਿਲਕੁਲ ਹੀ ਜਿਹੜਾ ਦਰਿਆ ਦੀ ਪੇਟ ਦੇ ਅੰਦਰ ਜਿਹੜੀਆਂ ਬਾਈਕਾਂ ਨੇ, ਤਾਂ ਉਹਨਾਂ ਤੱਕ ਹਾਲੇ ਤੱਕ ਗ- ਕਈ ਕਈਆਂ ਦੇ ਘਰਾਂ ਤੱਕ ਅਜੇ ਤੱਕ ਜਿਹੜੀ ਅਹ, ਨਹੀਂ ਪਹੁੰਚਿਆ ਗਿਆ, ਕਈ ਸ- ਸੰਸਥਾਵਾਂ ਉੱਥੇ ਤੱਕ ਨਹੀਂ ਪਹੁੰਚੀਆਂ, ਕਈਆਂ ਦੇ ਘਰਾਂ ਦੇ ਘ- ਘੇਰੇ ਘੇਰੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪਾਣੀ ਖੜਾ ਤੇ ਅਜੇ ਵੀ ਕਿਸ਼ਤੀਆਂ ਤੇ ਜਿਹੜੇ ਜਾ ਰਹੇ ਨੇ।
ਦੇਖੋ, ਸਾਡੀ ਤਾਂ ਬੇਨਤੀ ਹੈ ਉਹਨਾਂ ਸਾਰਿਆਂ ਨੂੰ ਵੀ ਜਿਹੜਾ ਬੰਦਾ ਜਿੱਥੇ ਜੋ ਕਮਿਟਮੈਂਟ ਕਰਦਾ ਉਸ ਕਮਿਟਮੈਂਟ ਤੇ ਪੂਰਾ ਉਤਰੇ, ਨਹੀਂ ਕਰੇ ਨਾ ਲੋਕਾਂ ਨੂੰ ਮਤਲਬ ਭੁਲੇਖੇ 'ਚ ਨਾ ਰੱਖੇ। ਜਦੋਂ ਆਪਾਂ ਕੋਈ ਕੰਮ ਕਰਨਾ ਹੈ ਤਾਂ ਜਿਹੜੇ ਬੰਦੇ ਸਾਨੂੰ ਉਡੀਕਦੇ ਆ ਉੱਥੇ, ਜਿਹੜੇ ਹੁਣ ਲੋਕਾਂ ਨੇ ਪਿੰਡ ਤਾਂ ਅਡਾਪਟ ਕਰ ਲਏ ਲੇਕਿਨ ਉਹ ਪਿੰਡਾਂ 'ਚ ਆ ਨਹੀਂ ਰਹੇ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜੇ ਪਿੰਡ ਅਡਾਪਟ ਕਰੇ ਤੁਸੀਂ ਉਹਨਾਂ ਪਿੰਡਾਂ 'ਚ ਆ ਕੇ ਉਹਨਾਂ ਲੋਕਾਂ ਨਾਲ ਖੜੋ, ਤਾਂ ਜੋ ਜਿਹੜੀ ਮਤਲਬ ਕਿਸੇ ਪਿੰਡ ਨੂੰ ਉਹਨਾਂ ਨੇ ਅਡਾਪਟ ਕਰ ਲਿਆ, ਮਤਲਬ ਹੋਰ ਬੰਦਿਆਂ ਨੂੰ ਲੱਗਦਾ ਵੀ ਇਹ ਪਿੰਡ ਅਡਾਪਟ ਹੋ ਗਿਆ, ਉੱਥੇ ਨਾ ਉਹ ਆ ਰਹੇ ਨਾ ਕੋਈ ਹੋਰ ਸੰਸਥਾ ਆ ਰਹੀ ਹੈ। ਸੋ ਇਸ ਕਰਕੇ ਉਹ ਜਿਹੜੀਆਂ ਸੰਸਥਾ ਨੇ ਉਹ ਅਡਾਪਟ ਕਰੇ ਨਾ ਪਿੰਡ, ਉਹਨਾਂ ਸੰਸਥਾਵਾਂ ਨੂੰ ਬੇਨਤੀ ਹੈ ਕਿ ਆਓ। ਬਾਕੀ ਵੀ ਲੋਕਾਂ ਨੂੰ ਸਾਡੀ ਬੇਨਤੀ ਹੈ ਵੀ ਜਿੰਨੇ ਆਪਾਂ ਮਦਦ ਵੱਧ ਤੇ ਵੱਧ ਇਹਨਾਂ ਲੋਕਾਂ ਦੀ ਕਰ ਸਕੀਏ ਜਿਹੜੇ ਹੜ੍ਹ ਤੋਂ ਪ੍ਰਭਾਵਿਤ ਹੈ, ਸਾਨੂੰ ਕਰਨੀ ਚਾਹੀਦੀ ਹੈ।
ਇਹ ਵੀ ਪਿੰਡ ਅਡਾਪਟ ਕੀਤਾ ਗਿਆ ਸੀ ਜੀ?
ਨਹੀਂ, ਅਡਾਪਟ ਤਾਂ ਨਹੀਂ ਕੀਤਾ, ਵੈਸੇ ਅਸੀਂ ਲਗਭਗ ਜੋ ਹੈਗਾ ਅਸੀਂ ਆਪਣੇ ਵੱਲੋਂ ਕਰ ਰਹੇ ਹਾਂ।
ਅਹ, ਤਾਂ ਕਿੰਨੇ ਕੁ ਲੋਕਾਂ ਨੂੰ ਜਿਹੜਾ ਅੱਜ ਬੀਜ ਤਕਸੀਮ ਕੀਤਾ ਜਾਣਾ?
ਅੱਜ ਮੇਰੇ ਖਿਆਲ ਸੜਸਠ ਦੀ ਲਿਸਟ ਸਾਡੇ ਕੋਲ ਆਈ ਹੈ, ਉਹ ਸਾਰਿਆਂ ਨੂੰ ਅਸੀਂ ਦੇ ਰਹੇ ਹਾਂ ਜੋ ਵੀ ਹੈਗਾ। ਦੋ ਸੌ ਛਿਆਸੀ ਦੇ ਨੇੜੇ ਤੇੜੇ ਜਿਹੜਾ ਕੱਟਾ ਹੈਗਾ ਇਹ ਕਣਕ ਦੇ ਬੀਜ ਦਾ, ਉਹ ਮਤਲਬ ਸੜਸਠ ਪਰਿਵਾਰ ਹੈ ਜਿਨ੍ਹਾਂ ਨੂੰ ਆਪਾਂ ਦੇ ਦਿੱਤਾ ਜਾ ਰਿਹਾ।
ਠੀਕ ਹੈ ਜੀ। ਅਹ ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਲੋਕ ਹਿੱਤ ਅਹ, ਸਮਾਜ ਸੇਵੀ ਸੰਸਥਾ ਵੱਲੋਂ ਜਿਹੜਾ ਅੱਜ ਕਿਸਾਨਾਂ ਦੀ ਬਾਂਹ ਫੜੀ ਗਈ ਹੈ, ਤੇ ਕੀ ਕਹਿਣਾ ਹੈ?
ਮੈਂ ਜੀ ਸੋਹਣ ਸਿੰਘ ਸਭਰਾ, ਏਕਤਾ ਗ੍ਰਾਂ ਜਥੇਬੰਦੀ ਦਾ ਬਲਾਕ ਪ੍ਰਧਾਨ ਜੀ। ਅੱਜ ਆ ਜਿਹੜੀ ਲੋਕ ਹਿੱਤ ਸੰਸਥਾ ਜਿਹੜੀ ਆ, ਇਹਨਾਂ ਦਾ ਬਹੁਤ ਬਹੁਤ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਅੱਜ ਪਹਿਲੀ ਵਾਰ ਨਹੀਂ ਜੀ ਆਈ, ਅੱਗੇ ਕਿੱਟਾਂ ਵੰਡ ਕੇ ਗਏ ਸੀ, ਲਗਭਗ ਕਿੱਟਾਂ ਦੇ ਵਿੱਚ ਚਾਰ ਤੋਂ ਲੱਗਦੇ ਪੰਜ ਹਜ਼ਾਰ ਦਾ ਸਮਾਨ ਸੀ ਤੇ ਹਰ ਘਰ ਨੂੰ ਇਹ ਕਿੱਟ ਦੇ ਕੇ ਗਏ ਸੀ। ਪਾਣੀ ਦੀਆਂ ਬੋਤਲਾਂ, ਹੋਰ ਵਰਤੋਂ ਦੀਆਂ ਚੀਜ਼ਾਂ ਜਿਹੜੀਆਂ ਘਰਾਂ ਦੇ ਵਿੱਚ ਆਪਾਂ ਵਰਤਦੇ, ਚਾਹ ਮਿੱਠੇ ਜਿਹੜਾ ਲਾ ਕੇ ਸਾਰਾ ਸਮਾਨ। ਅੱਜ ਇਹ ਕਣਕ ਤੇ ਖਾਦ ਵਾਸਤੇ ਪੈਸੇ ਲੈ ਗਏ ਆ, ਬੀਜ ਵਾਸਤੇ ਜਾਂ ਤੇਲ ਵਾਸਤੇ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਕੰਬਲ ਵੀ ਲੈ ਕੇ ਆਏ ਆ। ਇਹ ਬੜਾ ਪਿੰਡ ਜਿਹੜਾ ਉਹ ਪਛੜ ਚੁੱਕਾ ਜੀ, ਸਾਰੀ ਪੈਲੀ ਦਰਿਆ ਦੇ ਵਿੱਚ ਡੁੱਬ ਚੁੱਕੀ ਇਹਨਾਂ ਦੀ ਤੇ ਪੈਲੀ ਬਰਾਬਾਦ ਹੋਈ ਆ ਜੀ। ਇਹ ਦੂਜੀ ਵਾਰ ਇਹਨਾਂ ਨੇ ਇਹ ਪਿੰਡ ਦੀ ਬਾਂਹ ਫੜੀ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਕਿਸਾਨਾਂ ਵੱਲੋਂ, ਖਾਸ ਕਰਕੇ ਕਿਸਾਨਾਂ ਦਾ ਮੈਂ ਆਗੂ ਹੋਣ ਨੇਤਰ ਕਰਕੇ ਵੀ ਇਹ ਸਾਡੇ ਕਿਸਾਨਾਂ ਨਾਲ ਸਹਿਯੋਗ ਦਿੰਦੇ ਆ। ਇਹ ਮਤਲਬ ਇਸ ਤਰ੍ਹਾਂ ਦਾ ਪਿੰਡ ਆ ਜੀ, ਇਹ ਇੱਥੋਂ ਦੋ ਦੋ ਤਿੰਨ ਤਿੰਨ ਟਰਾਲੇ ਸਾਂਝੇ ਕੰਮਾਂ ਵਾਸਤੇ ਕਿਸਾਨਾਂ ਦੇ ਕੱਢ ਦਿੰਦੇ ਜਿੱਥੇ ਲੋੜ ਪੈਂਦੀ ਆ। ਬਹੁਤ ਵਧੀਆ ਪਰਿਵਾਰ ਆ ਜੀ ਸਾਰੇ ਪਿੰਡ ਦੇ, ਸਾਡੇ ਖੁਦ ਪਰਿਵਾਰ ਆ ਜੀ। ਸਾਈ ਇੱਥੋਂ ਦੇ ਪਹਿਲਾਂ ਸਾਡੀ ਜ਼ਮੀਨ ਵੀ ਇੱਥੇ ਹੈਗੀ ਜੀ, ਅਸੀਂ ਇਹਨਾਂ ਦੇ ਨਾਲ ਦਾਦਿਆਂ ਪੜਦਾਦਿਆਂ ਤੋਂ ਇਕੱਠੇ ਰਹਿੰਦੇ ਆ ਜੀ। ਇਹ ਬਹੁਤ ਵਧੀਆ ਪਰਿਵਾਰ ਹੈ ਜੀ ਪਿੰਡ ਦਾ ਸਾਰੇ ਦਾ ਜੀ, ਤੇ ਬੜੇ ਸ਼ਾਂਤ ਸੁੱਖ ਸ਼ਾਂਤ ਦੇ ਨਾਲ ਇਹ ਆਪਦਾ ਰਾਸ਼ਨ ਲੈ ਰਿਹਾ ਜੀ।
ਠੀਕ ਹੈ ਜੀ। ਅਹ ਹਾਂਜੀ, ਅੱਜ ਲੋਕ ਹਿੱਤ ਜਿਹੜੀ ਅਹ, ਸਮਾਜ ਸੇਵੀ ਸੰਸਥਾ ਆਈ ਹੈ ਬੀਕੇਯੂ ਵੱਲੋਂ, ਅੱਜ ਜਿਹੜਾ ਜਿਹੜਾ ਇੱਥੇ ਬੀਜ ਜਿਹੜਾ ਵੰਡਿਆ ਜਾ ਰਿਹਾ ਹੈ ਕਿਸਾਨਾਂ ਨੂੰ ਪ੍ਰੋਵਾਈਡ ਕੀਤਾ ਜਾ, ਨਾਲ ਹੀ ਉੱਥੇ ਮਾਲੀ ਸਹਾਇਤਾ ਵੀ ਥੋੜ੍ਹੀ ਬਹੁਤੀ ਕੀਤੀ ਹੈ ਤੇ ਡੀਜ਼ਲ ਦੀ ਤੇ ਜਾਂ ਖਾਦ ਦੀ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਅਸੀਂ ਜੀ ਇਹ ਕਹਿਣਾ ਚਾਹੁੰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ ਹੈ ਜੋ ਵੀ ਸੰਸਥਾ ਕੋਈ ਵੀ ਸੇਵਾ ਕਰ ਰਹੀ ਹੈ, ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ। ਇੱਕ ਅੱਗੇ ਵੀ ਇਹ ਸਾਨੂੰ ਸੌਦਾ ਪੱਤਾ ਬਹੁਤ ਦੇ ਗਏ ਸੀ, ਤੇ ਜਿਹੜੇ ਅੱਜ ਬੰਦੇ ਆਏ ਆ ਇਹ ਸਾਡੀ ਬਹੁਤ ਸਹਾਇਤਾ ਕਰ ਰਹੇ ਨੇ, ਵੱਧ ਤੋਂ ਵੱਧ ਸਹਾਇਤਾ ਮਤਲਬ ਸਾਡੇ ਸਾਡੀ ਬਾਂਹ ਫੜੀ ਇਹਨਾਂ ਨੇ। ਬਾਕੀ ਸੋਹਣ ਸਿੰਘ ਸਭਰਾ ਦਾ ਧੰਨਵਾਦ ਕਰਦੇ ਹਾਂ ਅਸੀਂ।
ਅਹ ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਮਸਤਾਨ ਸਿੰਘ, ਸਾਬਕਾ ਸਰਪੰਚ ਜੱਲੋਗੇ।
ਤੇ ਅੱਜ ਜਿਹੜਾ ਲੋਕ ਹਿੱਤ ਸਮਾਜ ਸੇਵੀ ਸੰਸਥਾ ਪਹੁੰਚੀ ਹੈ ਬੀਕੇ ਜੀ ਤੁਹਾਡੇ ਕੋਲੇ, ਤਾਂ ਸਮੇਂ ਸਮੇਂ ਤੇ ਤੁਹਾਡੇ ਕੋਲ ਪਹੁੰਚਦੀ ਰਹੀ। ਅੱਜ ਜਿਹੜਾ ਬੀਜ ਤੇ ਵੰਡਿਆ ਜਾ ਰਿਹਾ, ਕੁਝ ਸਹਾਇਤਾ ਦਿੱਤੀ ਜਿਹੜੀ ਡੀਜ਼ਲ ਦੀ ਜਾਂ ਖਾਦ ਦੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਕਹਿਣ ਤੋਂ ਤਾਂ ਗੱਲਾਂ ਬਾਹਰ ਆ। ਆ ਸਾਡਾ ਪ੍ਰਧਾਨ ਜੀ ਆ ਅਗਰਾਹ ਪਾਰਟੀ ਦਾ ਸੋਹਣ ਸਿੰਘ, ਸਾਡੇ ਬਲਾਕ ਪ੍ਰਧਾਨ, ਇਹਨਾਂ ਦੀ ਮਿਹਰ ਹੋਈ ਆ। ਇਹਨਾਂ ਨੇ ਇਹਨਾਂ ਨੂੰ ਗਾਂਹ ਸਾਡੇ ਪਿੰਡ ਦੀ ਦੱਸ ਪਾਈ ਆ ਤੇ ਉਹ ਸਾਡੇ ਕੋਲੇ ਪਹੁੰਚੇ ਆ ਤੇ ਸਾਨੂੰ ਜੀ ਇਹਨਾਂ ਨੇ ਬੀਜ ਮੁਹੱਈਆ, ਪਹਿਲਾਂ ਸੌਦਾ ਮੁਹੱਈਆ ਕਰਾਇਆ, ਹੁਣ ਸਾਨੂੰ ਬੀਜ ਮੁਹੱਈਆ ਕਰਾਇਆ। ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਆ, ਜਿਹੜੇ ਆਏ ਆ ਲੈ ਕੇ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਸੋਹਣ ਸਿੰਘ ਸਭਰਾ ਬਲਾਕ ਪ੍ਰਧਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਸਾਡੀ ਇਹਨਾਂ ਕਲਾਕ ਆਵਾਜ਼ ਪਹੁੰਚਾਈ ਹੈ।
ਠੀਕ ਹੈ ਜੀ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਾਰਜ ਸਿੰਘ ਜੀ।
ਅੱਜ ਜਿਹੜੀ ਸੰਸਥਾ ਆਈ ਹੈ ਲੋਕ ਹਿੱਤ, ਤਾਂ ਉਹਨਾਂ ਵੱਲੋਂ ਜਿਹੜਾ ਬੀਜ ਦਿੱਤਾ ਅਹ, ਤਕਸੀਮ ਕੀਤਾ ਰਿਹਾ ਕਿਸਾਨਾਂ ਨੂੰ, ਕੀ ਕਹਿਣਾ ਹੈ?
ਅਸੀਂ ਜੀ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਨ੍ਹਾਂ ਨੇ ਆਣ ਕੇ ਸਾਡੀ ਔਖੀ ਵੇਲੇ ਵੀ ਆਣ ਕੇ ਬਾਂਹ ਫੜੀ ਆ ਤੇ ਅੱਗੇ ਸਾਨੂੰ ਪਿੱਛੇ ਸੌਦਾ ਵੀ ਦੇ ਕੇ ਗਏ ਆ। ਸਾਰੇ ਪਿੰਡ ਨੂੰ ਲਿਖਤ ਤੌਰ ਤੇ ਸੌਦਾ ਵੰਡਿਆ ਸੀ, ਹੁਣ ਸਾਰੇ ਪਿੰਡ ਨੂੰ ਬੀਜ ਦੇਣ ਡਿਆ। ਅਸੀਂ ਆਨੇ ਆ ਵੀ ਇਸੇ ਤਰ੍ਹਾਂ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਆਣ ਕੇ ਇਸ ਟਾਈਮ ਤੇ, ਥੋੜੇ ਟਾਈਮ ਤੇ ਆਣ ਕੇ ਸਾਨੂੰ ਬੀਜ ਖਾਦ ਦੇ ਕੇ ਤੇ ਸਾਡਾ ਜਿਹੜਾ ਵਾ ਵੀ ਸੀਜ਼ਨ ਬਚਾਉਣ ਲੱਗੇ ਆ। ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਅਸੀਂ ਆਨੇ ਆ ਵੀ ਇਸੇ ਤਰ੍ਹਾਂ ਸਾਰਿਆਂ ਨੂੰ ਅੱਗੇ ਵੱਧ ਚੜ ਕੇ ਆਉਣਾ ਚਾਹੀਦਾ ਵਾ ਤੇ ਸਾਡਾ ਬਿਲਕੁਲ ਬਹੁਤ ਪਿੰਡ ਦਾ ਨੁਕਸਾਨ ਹੋਇਆ ਵਾ, ਇਸ ਕਰਕੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿੱਥੋਂ ਮੇਰੇ ਵੀਰਾਂ ਨੇ ਆਣ ਕੇ ਤੇ ਸਾਰਿਆਂ ਦੀ ਬਾਂਹ ਫੜੀ ਆ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਕੋਲੇ ਸ਼ਬਦ ਨਹੀਂ ਵੀ ਅਸੀਂ ਇਹੋ ਜਿਹੇ ਵੀ ਜਿਹੜੇ ਇਹਨਾਂ ਦਾ ਅਸੀਂ ਜ਼ਿਆਦਾ ਧੰਨਵਾਦ ਕਰੀਏ ਤੇ ਇਸ ਕਰਕੇ ਅਸੀਂ ਆਨੇ ਆ ਵੀ ਹਰ ਇੱਕ ਇਨਸਾਨ ਨੂੰ ਅੱਗੇ ਆਉਣਾ ਚਾਹੀਦਾ ਵਾ ਤੇ ਬਹੁਤ ਤਕੜਾ ਉਪਰਾਲਾ ਵਾ ਜੀ। ਇੱਕ ਘਰ ਨਹੀਂ ਸਾਂਭਿਆ ਜਾਂਦਾ ਤੇ ਨਗਰਾਂ ਦੇ ਵਿੱਚ ਆਣ ਕੇ ਸਾਰਾ ਬੀਜ ਖਾਦ ਦੇਣਾ, ਫਿਰ ਰਾਸ਼ੀ ਦੇਣੀ ਤੇ ਬਹੁਤ ਤਕੜਾ ਕੰਮ ਆ ਜੀ ਇਹਨਾਂ ਦਾ।
ਠੀਕ ਹੈ ਜੀ।